ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਅੰਮ੍ਰਿਤਸਰ ਦੇ ਹਾਲਗੇਟ ਨਜ਼ਦੀਕ ਰੇਹੜੀ ਲਗਾਉਣ ਵਾਲੇ ਨੌਜਵਾਨ ਨੂੰ ਜਦੋਂ ਟ੍ਰੈਫਿਕ ਪੁਲਿਸ ਵੱਲੋਂ ਤੰਗ ਪਰੇਸ਼ਾਨ ਕੀਤਾ ਗਿਆ ਤੇ ਉਸ ਵੱਲੋਂ ਸੜਕ ਉੱਪਰ ਹਾਈ ਵੋਲਟੇਜ ਡਰਾਮਾ ਕਰਦਿਆਂ ਆਪਣੀ ਰੇਹੜੀ ਦਾ ਸਾਰਾ ਸਮਾਨ ਸੜਕ ਤੇ ਪਲਟਣਾ ਸ਼ੁਰੂ ਕਰ ਦਿੱਤਾ ਗਿਆ। ਰੇਹੜੀ ਮਾਲਕ ਨੇ ਦੱਸਿਆ ਕਿ ਕੁਝ ਦਿਨਾਂ ਤੋਂ ਦੋ ਟ੍ਰੈਫਿਕ ਪੁਲਿਸ ਮੁਲਾਜ਼ਮ ਉਸ ਨੂੰ ਲਗਾਤਾਰ ਪਰੇਸ਼ਾਨ ਕਰ ਰਹੇ ਨੇ, ਜਿਸ ਕਾਰਨ ਉਸ ਨੇ ਇਹ ਕਦਮ ਚੁੱਕਿਆ ਹੈ।
ਮੈਂ ਪੰਦਰਾਂ ਸਾਲ ਤੋਂ ਲਗਾ ਰਿਹਾ ਭਾਜੀ।
ਕਿੱਥੇ ਰੇਹੜੀ ਲਗਾਉਂਦੇ ਹੋ?
ਮੈਂ ਇੱਥੇ ਹੀ ਲਗਾ ਰਿਹਾ, ਵੇਖੋ ਸਾਈਡ ਤੇ ਲੱਗੀ ਰੇਹੜੀ।
ਹਾਂਜੀ।
ਤੇ ਰੋਜ਼ ਆ ਚਾਰ ਪੰਜ ਦਿਨ ਤੋਂ ਕੁਛ ਜ਼ਿਆਦਾ ਹੀ ਤੰਗ ਕਰਦਾ, ਕਹਿੰਦਾ ਰੇਹੜੀ ਚੁੱਕ ਕੇ ਲੈ ਜਾ, ਰੇਹੜੀ ਚੁੱਕ ਕੇ ਲੈ ਜਾ। ਮੈਂ ਉਹਨਾਂ ਨੂੰ ਇੱਕ ਦੋ ਵਾਰੀ ਵੀ ਕਿਹਾ, ਇੱਥੋਂ ਟੈਂਕਰ ਲੱਗਦੇ ਪਾਣੀ ਦੇ, ਤੇ ਮੈਨੂੰ ਕਹਿੰਦੇ ਥੋੜ੍ਹੀ ਅੱਗੇ ਲਗਾਇਆ ਕਰ, ਸਰਕਾਰੀ ਆਉਂਦੇ, ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ।
ਹੂੰ ਹੂੰ
ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਵੀ ਆਉਂਦੇ, ਕਾਰਪੋਰੇਸ਼ਨ ਵਾਲੇ ਨੂੰ ਆਉਂਦੇ। ਉਹ ਕਹਿੰਦਾ ਉਹ ਤੂੰ ਉੱਥੇ ਪਿੱਛੇ ਲਈ ਆ ਉਹਨੂੰ, ਇੱਥੇ ਤੇਰੀ ਮੈਂ ਲਾਣੀ ਨਹੀਂ ਦੇਣੀ, ਕਹਿੰਦਾ ਅੱਜ ਰੇਹੜੀ।
ਹੂੰ ਅੱਛਾ।
ਤੇ ਭਾਜੀ ਉਹ ਇੰਨਾ ਸਮਾਨ ਬਣਿਆ, ਮੈਂ ਕਿੱਥੇ ਲੈ ਕੇ ਜਾਵਾਂ?
ਹੂੰ
ਮੈਂ ਵੀ ਸਵੇਰ ਦਾ ਚਾਰ ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ।
ਪੰਦਰਾਂ ਸਾਲ ਤੋਂ ਤੁਸੀਂ ਇੱਥੇ ਰੇਹੜੀ ਲਗਾ ਰਹੇ ਹੋ, ਕੀ ਪਹਿਲਾਂ ਇਸ ਤਰ੍ਹਾਂ ਦਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ?
ਹਾਂਜੀ ਹਾਂਜੀ, ਕੀਤਾ ਜਾਂਦਾ ਸੀ।
ਜਿਹੜਾ ਕੋਈ ਨਵਾਂ ਹੀ
ਜਦੋਂ ਨਵਾਂ ਕੋਈ ਆ ਗਿਆ, ਏ ਐਸ ਆਈ ਆ ਗਿਆ, ਇਹਨੂੰ ਰੇਹੜੀ ਚੁੱਕ ਲਾ। ਜਦੋਂ ਵੀ ਆਉਂਦਾ ਬਦਤਮੀਜੀ ਨਾਲ।
ਹੂੰ
ਇੰਨੀ ਦੁਨੀਆ ਆਉਂਦੀ ਮੇਰੇ ਕੋਲ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ, ਹੱਥ ਜੋੜਦੇ ਮੇਰੇ ਅੱਗੇ, ਪਿਆਰ ਦਿੰਦੇ, ਇੰਨੇ ਪਿਆਰ ਨਾਲ ਬੋਲਦੇ ਆ।
ਹੂੰ ਹੂੰ ਹੂੰ
ਪੰਜਾਬੀ ਭਈਏ ਬਾਹਰੋਂ ਆ ਕੇ ਮੇਰੇ ਕੋਲ ਆਉਂਦੇ ਆ, ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ, ਇੱਜ਼ਤ ਮਿਲਦੀ ਆ।
ਹੂੰ ਹੂੰ
ਮਗਰ ਇਹ ਜਿਹੜੀ ਇਹ ਜਿਹੜੀ ਜਦੋਂ ਇਹ ਚੀਜ਼ ਆਉਂਦੀ ਹੈ ਨਾ, ਤੇ ਬਸ ਇੱਕੋ ਧਮਕੀ ਹੁੰਦੀ ਆ ਕਿ ਤੇਰੀ ਰੇਹੜੀ ਚੁਕਾ ਦੇਣੀ ਆ, ਤੇਰੀ ਰੇਹੜੀ ਚੁਕਾ ਦੇਣੀ। ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲਓ ਜਿੰਨੇ ਵੀ ਬੰਦੇ ਆਏ, ਉਹ ਕਹਿੰਦਾ ਤੇਰੀ ਰੇਹੜੀ ਚੁਕਾ ਦੇਣੀ, ਇਹੀ ਕੰਮ ਆ, ਤੇਰੀ ਰੇਹੜੀ ਚੁਕਾ ਦੇਣੀ ਆ।
ਤਾਂ ਪੁਲਿਸ ਨੂੰ ਪ੍ਰੋਬਲਮ ਕੀ ਹੈ ਤੁਹਾਡੀ ਰੇਹੜੀ ਤੋਂ?
ਮੈਨੂੰ ਆਪ ਨਹੀਂ ਪਤਾ ਭਾਜੀ, ਮੈਨੂੰ ਪਤਾ ਹੋਵੇ ਤੇ ਮੈਂ ਦੱਸਾਂ। ਮੈਨੂੰ ਅੱਜ ਤੱਕ ਮੈਂ ਇਹੀ ਚੀਜ਼ ਤੋਂ ਕੰਫਿਊਜ਼ ਹਾਂ, ਮੇਰੀ ਰੇਹੜੀ ਤੋਂ ਪ੍ਰੋਬਲਮ ਕੀ ਆ।
ਤਾਂ ਹੋਰ ਵੀ ਬਹੁਤ ਸਾਰੀਆਂ ਰੇਹੜੀਆਂ ਲੱਗਦੀਆਂ ਨੇ, ਕੀ ਉਹਨਾਂ ਨੂੰ ਵੀ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ?
ਨਾ ਤੁਹਾਡੇ ਸਾਹਮਣੇ ਉਹ ਲੱਗੀਆਂ ਹੋਈਆਂ ਵਾ, ਸਾਹਮਣੇ ਇਹ ਲੱਗੀਆਂ, ਵੇਖੋ ਗੱਡੀਆਂ ਲੱਗੀਆਂ ਹੋਈਆਂ, ਇਹ ਕਿਉਂ ਨਹੀਂ ਸਾਈਡ ਤੇ ਕੀਤੀਆਂ ਜਾ ਰਹੀਆਂ?
ਉਹ ਸਾਹਮਣੇ ਰੇੜੀ ਲੱਗੀ, ਸਾਹਮਣੇ ਲੱਗੀ। ਜੇ ਇਹਨੂੰ ਨਹੀਂ ਤੰਗ, ਇਹਨੂੰ ਹੀ ਤੰਗ ਕਰਦਾ।
ਹੂੰ ਸੜਕ ਦੇ ਵਿੱਚ ਰੇਹੜੀਆਂ ਲਗਾਈਆਂ ਗਈਆਂ ਨੇ ਉਹਨਾਂ ਦੇ ਵੱਲੋਂ।
ਸੜਕ ਦੇ ਵਿੱਚ ਨਹੀਂ ਆ, ਵੇਖੋ ਸਾਈਡ ਤੇ ਲਾਈ ਹੈ ਭਾਜੀ।
ਤੁਹਾਡੀ ਨਹੀਂ, ਹੋਰ ਜਿਹੜੀਆਂ ਰੇਹੜੀਆਂ ਸੜਕ ਦੇ ਵਿੱਚ ਲੱਗੀਆਂ।
ਉਹ ਵੇਖ ਲਓ ਕੈਮਰਾ ਘੁਮਾ ਕੇ, ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ, ਉਹ ਸਾਹਮਣੇ ਮੋੜ ਲਗਾ।
ਉਹ ਵੇਖੋ ਸਰ, ਸਾਹਮਣੇ ਰੇੜੀ ਲੱਗੀ।
ਹਾਂ
ਤੇ ਮੇਰੀ ਰੇਹੜੀ ਕਹਿੰਦਾ ਤੂੰ ਉੱਥੇ ਲਾਈ ਆ, ਇੱਥੇ ਕੋਈ ਆਉਣ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਭਾਜੀ ਕੋਈ, ਬਿਲਕੁਲ ਸਾਈਡ ਤੇ ਹੈਗੀ ਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ ਤਾਂ ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ, ਜਿਹੜਾ ਸਮਾਨ ਪੂਰਾ ਤੁਸੀਂ ਪਲਟਾ ਦਿੱਤਾ?
ਮੇਰਾ ਘੱਟ ਤੋਂ ਘੱਟ ਪੰਜ ਹਜ਼ਾਰ ਦਾ ਭਾਜੀ, ਕਿ ਦੇਸੀ ਘਿਓ ਹੀ, ਪਨੀਰ ਹੀ, ਮੈਂ ਸਭ ਕੁਝ ਵੇਸਟ ਕਰਤਾ, ਭਟੂਰੇ ਹੀ, ਆਲੂ ਵਾਲੇ ਕੁਲਚੇ ਹੀ, ਸਾਰਾ ਵੇਸਟ ਕਰਤਾ ਭਾਜੀ।
ਹੂੰ
ਮੈਂ ਹੁਣ ਕਹਿੰਦਾ ਤੈਨੂੰ ਲਾਣੀ ਨਹੀਂ ਦੇਣੀ, ਤੇ ਮੈਂ ਘਰ ਲੈ ਕੇ ਕੀ ਕਰਨਾ?
ਹੂੰ
ਜੇ ਮੈਂ ਕਿਸੇ ਨੂੰ ਖਵਾਵਾਂਗਾ, ਉਹ ਦਾਨ ਕਰਨ ਦਾ ਕੀ ਫਾਇਦਾ? ਜਿਹੜਾ ਆਪਣੇ ਦਿਲੋਂ ਨਾ ਲਾਇਆ, ਉਹ ਤੇ ਧੱਕਾ ਨਾਲ ਕਿਸੇ ਨੂੰ ਖਵਾਤਾ।
ਹੂੰ ਹੂੰ
ਤੇ ਜੀ ਚੱਕ ਕੇ ਦੱਸਣਾ ਮੈਂ।
ਤਾਂ ਕਿੰਨਾ ਕੁ ਦੁਖੀ ਜੇ ਅੱਜ ਤੁਸੀਂ?
ਮੈਂ ਬਹੁਤ ਦੁਖੀ ਹਾਂ ਭਾ। ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ, ਬਾਈ ਐਕਸਪਾਇਰ ਹੋ ਗਿਆ, ਮੈਂ ਘਰ 'ਚ ਇਕੱਲਾ ਕਮਾਉਣ ਵਾਲਾ ਗਾ।
ਹੂੰ
ਹੁਣ ਇਹ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ? ਆਪ ਤੁਸੀਂ ਸੋਚੋ, ਪੰਜਾਬੀ ਪੰਜਾਬ 'ਚ ਰਹਿ ਕੇ ਖੁਸ਼ ਨਹੀਂ ਗਾ ਤੇ ਕਿੱਥੇ ਜਾਏ ਪੰਜਾਬੀ?
ਹੂੰ ਹੂੰ
ਪੰਜਾਬੀ ਦੇ ਆਪੇ ਬਾਹਰ ਜਾਓ ਭਾਜੀ।
ਮੋਦੀ ਲੋਨ ਲਿਆ ਨੇ ਵਿਚਾਰੇ ਨੇ ਰੇੜੀ ਲਾਣ।
ਮੈਂ ਕੇਂਦਰੀ ਸ਼੍ਰੀ ਗੁਰਦਾਸ ਮੰਦਿਰ ਦਾ ਪ੍ਰਧਾਨ ਆ।
ਹਾਂਜੀ।
ਇਹ ਜਿਹੜਾ ਆਪਣਾ ਮੰਦਿਰ ਆ, ਇਹ ਬੱਚਾ ਇੰਨਾ ਦੁਖੀ ਹੈ, ਪਿਛਲੇ ਹਫਤੇ ਮੇਰੇ ਨਾਲ ਇਹ ਗੱਲ ਕਰਦਾ ਪਿਆ ਸੀ ਕਿ ਮੈਂ ਪ੍ਰਧਾਨ ਜੀ ਜੋ ਮੇਰੇ ਨਾਲ ਇਹ ਕਰਦੇ ਪਏ ਨਾ, ਦਿਲ ਕਰਦਾ ਕਿ ਮੈਂ ਸੁਸਾਈਡ ਕਰ ਲਾਂ।
ਹੂੰ ਹੂੰ
ਮੈਨੂੰ ਕਿਹਾ, ਬ- ਬ- ਪੁੱਤਰ ਇਹ ਕੰਮ ਨਾ ਕਰੀ ਕਿ ਇਹਦਾ ਕੁਝ ਨਹੀਂ ਜਾਣਾ, ਤੇਰੇ ਬੱਚੇ ਰੁੱਲ ਜਾਣੇ।
ਹੂੰ
ਕਹਿੰਦਾ ਫਿਰ ਮੈਂ ਕਰਾਂਗੀ।
ਹੂੰ
ਤੇ ਅੱਜ ਤੇ ਆਪਾਂ ਵੀ ਦੇਖਦੇ ਰਹਿ ਗਏ ਕਿ ਵੀ ਇਹ ਬਣਦਾ ਕੀ ਪਿਆ, ਜੋ ਇਹਦੇ ਨਾਲ ਕੰਡੀਸ਼ਨ ਹੋਈ ਹੈ। ਮੌਕੇ ਤੇ ਦੇਖਿਆ, ਪਹਿਲਾਂ ਤਾਂ ਮੈਂ ਸੁਣਦਾ ਸੀ ਨਾ ਕਿ ਵੀ ਇੱਥੇ ਆ ਕੇ ਪੁਲਿਸ ਵਾਲੇ ਆ ਕਿ ਧੱਕਾ ਕਰਦੇ ਪਏ ਨੇ, ਪਰ ਅੱਜ ਦੇਖਿਆ ਤੇ ਬੜਾ ਮਨ ਸਾਡਾ ਤੇ ਆਪ ਪਰੇਸ਼ਾਨ ਹੋ ਗਿਆ ਵੀ ਕਰੀਏ ਕੀ ਬਈ, ਅਗਰ ਇਹ ਬੰਦੇ ਦੀ ਸੇਫਟੀ ਨਹੀਂ ਹੈਗੀ ਆਪਣੇ ਘਰ ਦੇ ਵੀ ਤੇ ਫਿਰ ਕਿੱਥੇ ਹੋਏਗੀ?
ਹੂੰ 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 ਹੂੰ
ਕੋਈ ਇੱਥੇ ਕੋਈ ਸਮੈਕ ਥੋੜੀ ਵੇਚਦਾ ਪਿਆ। ਠੀਕ ਹੈ, ਉਹਨੂੰ ਟਾਈਮ ਦਿਓ ਜਾਂ ਪ- ਪਿੱਛੇ ਕਰ ਲੈ ਵੀ ਥੋੜੀ, ਤੇ ਗ- ਗੱਡੀ ਤੇ ਉਹਦੀ ਹੈਗੀ ਪਿੱਛੇ, ਪਹਿਲਾਂ ਇੱਥੇ ਲਾਂਦਾ ਸੀ, ਮਗਰ ਲੈ ਗਿਆ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖ ਲਓ, ਪ- ਮਹੀਨਾ ਨਹੀਂ ਕੰਮ ਕੀਤਾ ਇਹਨੇ।
ਹੂੰ
ਇਹ ਜਦੋਂ ਇਹ ਕੰਮ ਹੋ ਰਿਹਾ ਸੀ ਤੇ ਮਹੀਨਾ ਉਹਨੇ ਉਹਦੀ ਰਾਤ ਸਗੋਂ ਘਟ ਗਈ।
ਹੂੰ
ਇਹ ਵੀ ਰਾਤ ਅਗਰ ਛੁੱਟੀ ਹੁੰਦੀ ਤੇ ਅੱਜ ਪੰਦਰਾਂ ਹਜ਼ਾਰ ਦੀ ਇਹਦੀ ਰਾਤ ਹੋਣੀ ਤੇ ਸਾਰਾ ਉਹਦਾ ਵਿਚਾਰੇ ਦਾ ਘਟੇ ਹੀ ਹੈ ਜਦੋਂ ਘਰੋਂ ਖਾਏਗਾ।
ਹੂੰ ਤਾਂ ਪ੍ਰਧਾਨ ਜੀ, ਜਦੋਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਇੱਥੇ ਆ ਕੇ ਲਗਾਤਾਰ ਇਸ ਨੂੰ ਤੰਗ ਪਰੇਸ਼ਾਨ ਕਰਦੇ ਨੇ, ਕਿ ਤੁਸੀਂ ਆਪਣੀ ਸਾਰੇ ਇੱਥੋਂ ਜਿਹੜੇ ਦੁਕਾਨਦਾਰ ਨੇ ਇਕੱਠੇ ਹੋ ਕੇ ਅ, ਮੁਲਾਜ਼ਮਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਇਹਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਨਹੀਂ ਜੀ, ਦੇਖੋ ਕਰੀਦਾ, ਪਰ ਅੱਜ ਪਤਾ ਲੱਗ ਗਿਆ। ਹੁਣ ਜਿਹੜੀ ਹੈ ਨਾ, ਹੁਣ ਲੜਾਈ ਕਰਾਂਗੇ ਜੀ, ਇਹ ਬ- ਬੱਚੇ ਦੇ ਪਿੱਛੇ ਖਲੋਵਾਂਗੇ, ਮਾਰਕੀਟ ਵੀ ਖਲੋਏਗੀ, ਆਪਾਂ ਵੀ ਖਲੋਵਾਂਗੇ ਇਹਦੇ ਨਾਲ।
ਹੂੰ ਹੂੰ ਧੱਕਾ ਨਹੀਂ ਹੋਣ ਦਿੱਤਾ ਜਾਏਗਾ।
ਨਹੀਂ, ਧੱਕਾ ਕਿਉਂ ਹੋਣ ਦਿੱਤਾ ਜਾਏਗਾ ਜੀ ਇਦਾਂ?
ਹੂੰ
ਤੇ ਫਿਰ ਕੀ ਕਹਿੰਦੇ, ਜਦੋਂ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਨਹੀਂ ਆਪਾਂ ਰੋਟੀ ਕਮਾ ਸਕਦੇ, ਫਿਰ ਕਿ- ਕਿ- ਕਿੱਥੇ ਜਾਵਾਂਗੇ? ਬਕਾਇਦਾ ਉਹਨੇ ਉਹਦੀ ਪਰਚੀ ਹੈਗੀ ਹੈ, ਫਿਰ ਉਹਨੂੰ ਮੋਦੀ ਦਾ ਲੋਨ ਮਿਲਿਆ, ਉਹਦਾ ਵੀ ਉਹਨੂੰ ਮਿਲਿਆ, ਉਹ ਕੀ ਕਹਿੰਦੇ ਨੰਬਰ ਮਿਲਿਆ, ਤੇ ਮਗਰ ਰੇਹੜੀ ਲੱਗੀ ਵੇਖੋ, ਉਹਦਾ ਹੀ ਮੋਦੀ ਦਾ ਲੋਨ ਪਾਸ ਕੀਤਾ, ਤੇ ਫਿਰ ਕਿੱਥੇ ਲਾਏਗਾ ਕੋਈ ਬੰਦਾ?
ਹੂੰ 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 ਹਾਂ ਹਾਂ ਹੂੰ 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 ਹੂੰ
ਉਧਰ ਦੂਜੇ ਪਾਸੇ ਟ੍ਰੈਫਿਕ ਸਮੱਸਿਆ ਦਾ ਹਵਾਲਾ ਦਿੰਦੇ ਹੋਏ ਪੁਲਿਸ ਵਾਲਿਆਂ ਨੇ ਵੀ ਆਪਣਾ ਪੱਖ ਰੱਖਿਆ।
ਦੇਖੋ, ਪਤਾ ਨਹੀਂ ਕਿਉਂ ਉਹਦੇ ਮਨ 'ਚ ਗੁੱਸਾ ਹੋਊ ਕੋਈ ਗੱਲ ਦਾ ਵਾ। ਜਿੱਦਾਂ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ, ਮੈਡਮ ਡੀਸੀਪੀ ਟ੍ਰੈਫਿਕ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੀਆਂ ਰੋਡ ਨੇ ਨਵੇਂ ਬਣੇ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦੀਆਂ ਰੇਹੜੀਆਂ ਵਾਲੇ ਨੇ ਲਿਆਣ ਕੇ ਰੇਹੜੀਆਂ ਲਾਤੀਆਂ ਵਾ, ਜਿਨ੍ਹਾਂ ਨੂੰ ਅਸੀਂ ਅਨਾਉਂਸਮੈਂਟ ਕਰਕੇ ਕਹਿੰਦੇ ਆ ਕਿ ਭਈ ਆਪਣੀ ਰੇਹੜੀ ਜਿਹੜੀ ਆ ਉਹ ਕਿਸੇ ਵ- ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਨੂੰ, ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ।
ਹੂੰ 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 ਹੂੰ
ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਅਸੀਂ ਅਨਾਉਂਸਮੈਂਟ ਕਰਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੀਆਂ ਰੇਹੜੀਆਂ ਵਾ ਪਿੱਛੇ ਕਰ ਲਓ, ਜਿਹੜੀਆਂ ਫਰੂਟ ਵਾਲੀਆਂ ਰੇਹੜੀਆਂ ਉਹ ਵੀ ਲੈ ਲੂ ਚਲੇ ਜਾਂਦੇ ਨੇ।
ਹੂੰ ਹੂੰ
ਹਰ ਰੇਹੜੀ ਦਾ ਹਰ ਥਾਂ ਤੇ, ਹਰ ਜਗ੍ਹਾ ਤੇ, ਬਾਜ਼ਾਰ 'ਚ ਵੀ ਅਨਾਉਂਸਮੈਂਟ ਕਰਦੇ ਆ ਤੇ ਰੇਹੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਨੂੰ ਜਾਮ ਹੁੰਦੀਆਂ।
ਹੂੰ ਹੂੰ
ਇਸ ਕਰਕੇ ਪਤਾ ਨਹੀਂ ਉਹ ਕੋਈ ਆਪਣਾ ਦਿਮਾਗੀ ਤੌਰ ਤੇ ਕੋਈ ਉਹਦੇ ਮਨ 'ਚ ਹੋਊਗੀ ਕਿਸੇ ਤਰੀਕੇ ਨਾਲ। ਜਦੋਂ ਉਹਨਾਂ ਨੂੰ ਕਿਹਾ ਵੀ ਆ ਜਿਹੜਾ ਫਾਇਰ ਬ੍ਰਿਗੇਡ ਪਾਣੀ ਭਰਨ ਆਉਂਦਾ ਵਾ, ਇਹਦੇ ਥੱਲੇ ਗੱਡੀਆਂ ਲਾ ਦਿੱਤੀਆਂ ਵਾ, ਤੁਹਾਡੀ ਗੱਡੀ ਅ, ਰੇਹੜੀ ਕਰਕੇ ਤੁਸੀਂ ਰੇਹੜੀ ਨੂੰ ਥੋੜਾ ਪਿੱਛੇ ਫੁੱਟਪਾਥ ਤੇ ਕਰਕੇ ਲਾ ਲਓ, ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਨ ਸਮੂਨ ਡੋਲ ਲਿਆ ਆਪਣਾ।
ਹੂੰ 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 ਹੂੰ
ਇਸ ਕਰਕੇ ਉਹਦੇ ਬਾਰੇ ਹੁਣ ਕੀ ਕਹਿ ਸਕਦੇ, ਉਹਦੀ ਮਾਨਸਿਕਤਾ ਵਾ, ਇਦਾਂ ਨਹੀਂ ਕਰਨਾ ਚਾਹੀਦਾ ਉਹਨੂੰ, ਪਿਛਾਂਹ ਕਰਕੇ ਲਾ ਲੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪਿੱਛੇ ਹੈਗਾ, ਇੱਕ ਰੇਹੜੀ ਲੱਗੀ ਆ, ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਚੜਾ ਲਓ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।